ਲੱਖ ਦੀ ਲਾਹਨਤ ਹੈ ਉਹਨਾਂ ਲੋਕਾਂ ਲਈ ਜਿਹੜੇ ਕਿ ਮਰਿਆ ਹੋਇਆਂ ਨੂੰ ਵੀ ਨਹੀਂ ਬਖਸ਼ਦੇ, ਕਿਉਂਕਿ ਅਜਿਹਾ ਹੀ ਹੋਇਆ ਰਾਣਾ ਬਲਾਚੌਰੀਆ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਲੈ ਕੇ, ਜਿੱਥੇ ਕਤਲ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਟੂਰਨਾਮੈਂਟ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ, ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਤੇ ਲੋਕ ਆਪੋ ਆਪਣੀਆਂ ਜਾਨਾਂ ਬਚਾ ਕੇ ਹੋਏ ਭੱਜਦੇ ਹੋਏ ਨਜ਼ਰ ਆਏ। ਉੱਥੇ ਦੂਜੇ ਪਾਸੇ ਇਸ ਭੀੜ ਦਾ ਫਾਇਦਾ ਚੁੱਕਦੇ ਹੋਏ ਰਾਣਾ ਬਲਾਚੌਰੀਆ ਦੇ ਗੋਲਡ ਦਾ ਸਮਾਨ ਤੇ ਉਹਦਾ ਪਿਸਟਲ ਤੱਕ ਵੀ ਚੋਰੀ ਕਰ ਲਿਆ। ਤਾਂ ਹੀ ਤਾਂ ਕਹਿ ਰਹੇ ਹਾਂ ਕਿ ਲੱਖ ਦੀ ਲਾਹਨਤ ਆ ਅਜਿਹੇ ਲੋਕਾਂ ਲਈ ਜਿਹੜੇ ਕਿ ਮਰੇ ਹੋਏ ਲੋਕਾਂ ਨੂੰ ਵੀ ਨਹੀਂ ਬਖਸ਼ਦੇ। ਅਜਿਹੇ ਲੋਕਾਂ ਦੇ ਵੱਲੋਂ ਭੀੜ ਦਾ ਜਾਂ ਫਿਰ ਅਜਿਹੀਆਂ ਚੀਜ਼ਾਂ ਦਾ ਬਹੁਤ ਫਾਇਦਾ ਚੁੱਕਿਆ ਜਾਂਦਾ। ਜੀ ਹਾਂ, ਦੱਸਿਆ ਜਾ ਰਿਹਾ ਕਿ ਰਾਣਾ ਬਲਾਚੌਰੀ ਦੇ ਕਤਲ ਤੋਂ ਬਾਅਦ ਉਸਦੇ ਹੱਥ ਦੇ ਵਿੱਚ ਪਾਇਆ ਹੋਇਆ ਸੋਨੇ ਦਾ ਕੜਾ ਚੋਰੀ ਕਰ ਲਿਆ, ਗਲ ਦੇ ਵਿੱਚ ਪਾਈ ਹੋਈ ਸੋਨੇ ਦੀ ਚੈਨ ਵੀ ਉਤਾਰ ਲਈ ਗਈ। ਇੱਥੋਂ ਤੱਕ ਕਿ ਜੋ ਸਭ ਤੋਂ ਮਹਿੰਗੀ ਘੜੀ ਉਸਨੇ ਪਹਿਨੀ ਹੋਈ ਸੀ, ਉਹ ਵੀ ਕੋਈ ਖੋਲ ਕੇ ਲੈ ਗਿਆ ਤੇ ਉਹਦਾ ਪਿਸਟਲ ਤੱਕ ਚੋਰੀ ਹੋ ਗਿਆ। ਕੁੱਲ ਮਿਲਾ ਕੇ ਤੇਈ ਲੱਖ ਦਾ ਸਮਾਨ ਜਿਹੜਾ ਕਿ ਰਾਣਾ ਬਲਾਚੌਰੀਆ ਦਾ ਚੋਰੀ ਕੀਤਾ ਗਿਆ। ਇੱਕ ਨਿੱਜੀ ਚੈਨਲ ਦੇ ਉੱਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੱਲਬਾਤ ਕਰਦੇ ਹੋਏ ਇਸ ਗੱਲ ਦਾ ਖੁਲਾਸਾ ਕੀਤਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਸ ਹੱਦ ਤੱਕ ਡਿੱਗ ਚੁੱਕੇ ਨੇ ਕਿ ਮਰੇ ਹੋਏ ਲੋਕਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ ਤੇ ਉੱਥੇ ਵੀ ਅਜਿਹੇ ਫਾਇਦੇ ਚੁੱਕੇ ਜਾਂਦੇ ਨੇ ਤੇ ਚੋਰੀ ਕਰਨ ਵਾਲੇ ਨਾ ਤਾਂ ਉਹ ਇਹ ਦੇਖਦੇ ਨੇ ਕਿ ਮਾਹੌਲ ਕਿਵੇਂ ਦਾ ਤੇ ਨਾ ਹੀ ਇਹ ਦੇਖਦੇ ਨੇ ਕਿ ਇਹ ਇਨਸਾਨ ਮਰਿਆ ਹੋਇਆ, ਪਰ ਉਹ ਸਿਰਫ ਆਪਣੀ ਲਾਲਸਾ ਨੂੰ ਦੇਖਦੇ ਨੇ। ਇਸ ਕਦਰ ਲੋਕਾਂ ਦੀ ਜਿਹੜੀ ਕਿ ਇਨਸਾਨੀਅਤ ਹੈ, ਉਹ ਮਰ ਚੁੱਕੀ ਹੈ। ਦੱਸਦੇ ਕਿ ਰਾਣਾ ਬਲਾਚੌਰੀਆ ਦਾ ਕਤਲ ਟੂਰਨਾਮੈਂਟ ਦੇ ਵਿੱਚ ਕੀਤਾ ਜਾਂਦਾ, ਜਿਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ, ਕਿਉਂਕਿ ਫੋਟੋ ਖਿਚਵਾਉਣ ਦੇ ਨਾਮ ਦੇ ਉੱਤੇ ਆਏ ਫੈਨਸ ਬਣ ਕੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਰਾਣਾ ਬਲਾਚੌਰੀਆ ਦੇ ਮੂੰਹ ਦੇ ਉੱਤੇ ਸਭ ਤੋਂ ਪਹਿਲਾਂ ਕਾਲੇ ਰੰਗ ਦਾ ਕੱਪੜਾ ਪਾਇਆ ਜਾਂਦਾ, ਜਿਸ ਤੋਂ ਬਾਅਦ ਉਸਦੇ ਮੂੰਹ ਦੇ ਉੱਤੇ ਫਾਇਰ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਕਿਹਾ ਜਾ ਰਿਹਾ ਕਿਉਂਕਿ ਲਗਾਤਾਰ ਜਿਹੜਾ ਰਾਣਾ ਬਲਾਚੌਰੀਆ ਸੀ, ਉਹ ਹਮੇਸ਼ਾ ਹੀ ਆਪਣੇ ਕੋਲ ਪਿਸਟਲ ਰੱਖਦਾ ਸੀ ਤੇ ਪਟਾ ਆਪਣੇ ਗਲ ਦੇ ਵਿੱਚ ਪਾ ਕੇ ਰੱਖਦਾ ਸੀ। ਉਹ ਇਸ ਦਾ ਮਕਸਦ ਇਹ ਵੀ ਦੱਸਿਆ ਜਾ ਰਿਹਾ ਕਿ ਹੋ ਸਕਦਾ ਹੈ ਕਿ ਰਾਣਾ ਉਹਨਾਂ ਨੂੰ ਦੇਖ ਕੇ ਜਾਂ ਫਿਰ ਉਹ ਜਿਹੜਾ ਕਿ ਉਹਨਾਂ ਤੇ ਜਵਾਬੀ ਕਾਰਵਾਈ ਨਾ ਕਰ ਸਕੇ, ਇਸ ਦੇ ਮੱਦੇਨਜ਼ਰ ਵੀ ਉਸਦੇ ਮੂੰਹ ਨੂੰ ਲੁਕੋਇਆ ਗਿਆ ਸੀ, ਜਿਸ ਤੋਂ ਬਾਅਦ ਵਾਰਦਾਤ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਇਹਨਾਂ ਦੀ ਪਹਿਚਾਣ ਕਰ ਲਈ ਗਈ ਹੈ। ਦੂਜੇ ਪਾਸੇ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਕਿ ਸਖਤ ਤੋਂ ਸਖਤ ਅਜਿਹੇ ਲੋਕਾਂ ਦੇ ਖਿਲਾਫ ਜਿਹੜੀ ਕਿ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਦੇਖਿਆ ਜਾ ਰਿਹਾ ਕਿ ਕਬੱਡੀ ਖੇਡ ਪੰਜਾਬੀਆਂ ਦੀ ਲੋਕਪ੍ਰਿਆ ਖੇਡ ਦੇ ਵਿੱਚ ਆਉਂਦੀ ਹੈ। ਲਗਾਤਾਰ ਦੇਖਿਆ ਜਾ ਰਿਹਾ ਕਿ ਆਏ ਦਿਨ ਅਜਿਹੀਆਂ ਕਤਲ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਨੰਗਲ ਅੰਬੀਆਂ ਦਾ ਵੀ ਜਿਹੜਾ ਕਿ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਹੁਣ ਜਿਸ ਤਰੀਕੇ ਦੇ ਹਾਲਾਤ ਪੈਦਾ ਹੋ ਰਹੇ ਨੇ ਤਾਂ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ, ਪਰ ਸ਼ਰਮ ਉਹਨਾਂ ਲੋਕਾਂ ਨੂੰ ਬਿਲਕੁਲ ਵੀ ਨਹੀਂ ਜਿਹੜੇ ਮਰੇ ਹੋਏ ਲੋਕਾਂ ਨੂੰ ਵੀ ਨਹੀਂ ਬਖਸ਼ਦੇ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਜਦੋਂ ਇਸ ਇੱਕ ਹਾਦਸੇ ਦੇ ਵਿੱਚ ਦੋ ਜਣਿਆਂ ਦੀ ਜਾਨ ਚਲੀ ਜਾਂਦੀ ਹੈ ਤਾਂ ਚੋਰਾਂ ਦੇ ਵੱਲੋਂ ਉਹਨਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਲੋਕ ਇਨਸਾਨੀਅਤ ਨੂੰ ਬਿਲਕੁਲ ਹੀ ਖਤਮ ਕਰ ਚੁੱਕੇ ਨੇ ਤੇ ਅਜਿਹੀਆਂ ਥਾਵਾਂ ਦਾ ਉਹਨਾਂ ਦੇ ਵੱਲੋਂ ਨਜਾਇਜ਼ ਜਿਹੜਾ ਕਿ ਫਾਇਦਾ ਚੁੱਕਿਆ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਰਾਣਾ ਬਲਾਚੌਰੀ ਨੇ ਜੋ ਗਲ ਦੇ ਵਿੱਚ ਸੋਨੇ ਦੀ ਚੈਨ ਪਾਈ ਹੋਈ ਸੀ, ਹੱਥ ਦੇ ਵਿੱਚ ਸੋਨੇ ਦਾ ਕੜਾ ਸੀ, ਮਹਿੰਗੀ ਘੜੀ ਪਾਈ ਹੋਈ ਸੀ ਤੇ ਪਿਸਟਲ ਜੋ ਕਿ ਹਮੇਸ਼ਾ ਨਾਲ ਰੱਖਦਾ ਸੀ, ਉਹ ਇਹ ਸਾਰਾ ਸਮਾਨ ਜਿਹੜਾ ਕਿ ਚੋਰੀ ਹੋ ਗਿਆ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਸ ਸਮਾਨ ਨੂੰ ਚੋਰੀ ਅ, ਕੀਤਾ ਗਿਆ ਤੇ ਕੁੱਲ ਮਿਲਾ ਕੇ ਤੇਈ ਲੱਖ ਦੀ ਚੋਰੀ ਇਹ ਦੱਸੀ ਜਾ ਰਹੀ ਹੈ। Bureau report, live Punjabi T V.